ਮੇਰਾ ਨਾਮ ਕਿਰਨ ਹੈ। ਬਚਪਨ ਵਿੱਚ ਮੈਂ ਆਪਣੇ ਮਾਤਾ-ਪਿਤਾ ਨੂੰ ਇੱਕ ਸੜਕ ਦੁਰਘਟਨਾ ਵਿੱਚ ਖੋ ਦਿੱਤਾ ਸੀ। ਕੁੜੀ ਹੋਣ ਦੇ ਨਾਤੇ ਘਰ ਵਾਲਿਆਂ ਨੇ ਮੇਰੀ ਜ਼ਿੰਮੇਦਾਰੀ ਲੈਣ ਤੋਂ ਇਨਕਾਰ ਕਰ ਦਿੱਤਾ। ਇੱਦਾਂ ਦੇ ਸਮੇਂ ਵਿੱਚ ਮੇਰੀ ਮਾਮੀ ਮੇਰੇ ਨਾਲ ਖੜ੍ਹੀ ਹੋਈ। ਉਹਨਾਂ ਨੇ ਮੇਰੀ ਦਾਦੀ ਅਤੇ ਘਰ ਵਾਲਿਆਂ ਨੂੰ ਬਹੁਤ ਗੱਲਾਂ ਸੁਣਾਈਆਂ ਅਤੇ ਮੈਨੂੰ ਲੈ ਕੇ ਯੂਪੀ ਆ ਗਈ। ਮੇਰੇ ਮਾਮਾ-ਮਾਮੀ ਦੀ ਆਪਣੀ ਕੋਈ ਔਲਾਦ ਨਹੀਂ ਸੀ। ਮੇਰੇ ਰੂਪ ਵਿੱਚ ਉਹਨਾਂ ਨੂੰ ਇੱਕ ਧੀ ਮਿਲ ਗਈ। ਮਾਂ ਦੇ ਗੁਜ਼ਰਨ ਦੇ ਬਾਅਦ ਕੁਝ ਸਮੇਂ ਬਾਅਦ ਨਾਨੀ ਵੀ ਚੱਲ ਵਸੀ। ਮੈਂ ਮਾਮਾ-ਮਾਮੀ ਦੇ ਪਿਆਰ ਦੁਲਾਰ ਵਿੱਚ ਵੱਡੀ ਹੋਈ। ਮਾਤਾ-ਪਿਤਾ ਨੂੰ ਤਾਂ ਕਦੀ ਦੇਖਿਆ ਨਹੀਂ ਸੀ, ਤਾਂ ਉਹੀ ਮੇਰੇ ਲਈ ਮੇਰੇ ਮਾਤਾ-ਪਿਤਾ ਸੀ। ਮੈਂ ਉਹਨਾਂ ਨੂੰ ਮੰਮੀ-ਪਾਪਾ ਬੁਲਾਉਂਦੀ। ਪੜ੍ਹਾਈ ਦੇ ਨਾਲ-ਨਾਲ ਮਾਂ ਦੀ ਸਿੱਖਿਆ ਨਾਲ ਮੈਂ ਘਰ ਦੇ ਕੰਮਾਂ ਵਿੱਚ ਨਿਪੁੰਨ ਹੋ ਗਈ। ਰੰਗ ਰੂਪ ਵੀ ਇੱਦਾਂ ਦਾ ਸੀ ਕਿ ਕੋਈ ਵੀ ਦੇਖ ਕੇ ਪ੍ਰਭਾਵਿਤ ਹੋਏ ਬਿਨਾਂ ਨਹੀਂ ਰਹਿੰਦਾ। ਵਕਤ ਬੀਤਦਾ ਗਿਆ। ਕੁਝ ਮਹੀਨਿਆਂ ਦੇ ਬਾਅਦ ਮੇਰੇ ਲਈ ਪਾਪਾ ਦੇ ਇੱਕ ਦੋਸਤ ਦੇ ਰਿਸ਼ਤੇਦਾਰ ਦੇ ਘਰੋਂ ਰਿਸ਼ਤਾ ਆਇਆ। ਮੁੰਡਾ ਨੋਇਡਾ ਵਿੱਚ ਰਹਿੰਦਾ ਸੀ। ਬੈਂਕ ਵਿੱਚ ਉੱਚੇ ਅਹੁਦੇ 'ਤੇ ਸੀ। ਘਰ ਵਿੱਚ ਸਿਰਫ਼ ਮਾਂ ਹੈ, ਜੋ ਪਿੰਡ ਵਿੱਚ ਰਹਿੰਦੀ ਹੈ। ਦਹੇਜ ਦੇ ਨਾਮ 'ਤੇ ਦੁਲਹਨ ਸਿਰਫ਼ ਇੱਕ ਜੋੜੇ ਵਿੱਚ ਅਤੇ ਵਿਆਹ ਪੰਦਰਾਂ ਦਿਨਾਂ ਦੇ ਅੰਦਰ ਹੀ ਹੋਣਾ ਚਾਹੀਦਾ। ਇੱਦਾਂ ਦਾ ਰਿਸ਼ਤਾ ਪਾ ਕੇ ਮਾਂ ਮੇਰੀ ਅਰਦਾਸਾਂ ਕਰਦੀ ਨਹੀਂ ਥੱਕ ਰਹੀ ਸੀ। ਪਰ ਇੱਕ ਸਵਾਲ ਸਾਰਿਆਂ ਦੇ ਮਨ ਵਿੱਚ ਸੀ ਕਿ ਵਿਆਹ ਦੇ ਲਈ ਇੰਨੀ ਜਲਦੀ ਕਿਉਂ? ਮਾਂ ਦੀ ਸਹੇਲੀ ਦੀ ਬੇਟੀ ਰੂਪਾ ਦੀਦੀ ਨੋਇਡਾ ਵਿੱਚ ਡਾਕਟਰ ਸੀ। ਮਾਂ ਨੇ ਦੀਦੀ ਨੂੰ ਫੋਨ 'ਤੇ ਸਾਰੀ ਗੱਲ ਦੱਸ ਕੇ ਮੁੰਡੇ ਦੇ ਬਾਰੇ ਵਿੱਚ ਪੂਰੀ ਜਾਣਕਾਰੀ ਲੈਣ ਨੂੰ ਕਿਹਾ। ਦੀਦੀ ਨੇ ਆਪਣੇ ਵੱਲੋਂ ਸਾਰੀ ਜਾਣਕਾਰੀ ਹਾਸਿਲ ਕੀਤੀ ਅਤੇ ਮਾਂ ਨੂੰ ਦੱਸਿਆ ਕਿ ਮੁੰਡੇ ਦਾ ਨਾਮ ਮੋਹਿਤ ਹੈ। ਉਹ ਦੇਖਣ ਵਿੱਚ ਚੰਗਾ ਹੈ, ਨੌਕਰੀ ਵੀ ਬਹੁਤ ਚੰਗੀ ਹੈ। ਉਸ ਨੇ ਦੋ ਕਮਰਿਆਂ ਦਾ ਫਲੈਟ ਖਰੀਦਿਆ ਹੋਇਆ ਹੈ ਅਤੇ ਉਸ ਵਿੱਚ ਇਕੱਲਾ ਰਹਿੰਦਾ ਹੈ। ਮਾਂ-ਪਾਪਾ ਵਿਆਹ ਦੀ ਤਿਆਰੀ ਵਿੱਚ ਜ਼ੋਰਾਂ-ਸ਼ੋਰਾਂ 'ਤੇ ਲੱਗ ਗਏ। ਵਿਆਹ ਸਾਦੇ ਤਰੀਕੇ ਨਾਲ ਹੋਣਾ ਸੀ, ਇਹ ਮੁੰਡੇ ਦੀ ਮੰਗ ਸੀ। ਫਿਰ ਵੀ ਮਾਂ ਨੇ ਆਪਣੇ ਘਰ ਦੀਆਂ ਸਾਰੀਆਂ ਰਸਮਾਂ ਨੂੰ ਪੂਰਾ ਕੀਤਾ ਅਤੇ ਮੇਰਾ ਵਿਆਹ ਹੋ ਗਿਆ। ਵਿਦਾਈ ਦਾ ਟਾਈਮ ਵੀ ਆ ਗਿਆ। ਮੇਰੇ ਮੰਮੀ-ਪਾਪਾ ਮੈਨੂੰ ਬਾਹਾਂ ਵਿੱਚ ਲੈ ਕੇ ਉੱਚੀ-ਉੱਚੀ ਰੋਣ ਲੱਗੇ। ਜਿੱਦਾਂ ਕਿੱਦਾਂ ਰੋਂਦੇ ਕੁਰਲਾਉਂਦੇ ਮੈਂ ਸਹੁਰੇ ਘਰ ਪਹੁੰਚੀ। ਉੱਥੇ ਕੁਝ ਰਿਸ਼ਤੇਦਾਰ ਅਤੇ ਮੇਰੀ ਸੱਸ ਮੇਰੇ ਸਵਾਗਤ ਦੇ ਲਈ ਖੜ੍ਹੀ ਸੀ। ਮੇਰੀ ਸੱਸ ਦਾ ਵਿਵਹਾਰ ਕਾਫ਼ੀ ਚੰਗਾ ਸੀ। ਬੜੇ ਪਿਆਰ ਨਾਲ ਮੈਨੂੰ ਕਮਰੇ ਵਿੱਚ ਲੈ ਗਈ। ਮੇਰੇ ਹੰਝੂ ਪੂੰਝ ਕੇ ਮੈਨੂੰ ਗਲ ਨਾਲ ਲਗਾ ਕੇ ਕਹਿਣ ਲੱਗੀ। ਮੇਰੀ ਕੋਈ ਧੀ ਨਹੀਂ ਹੈ, ਇਸ ਕਰਕੇ ਅੱਜ ਤੋਂ ਤੂੰ ਮੇਰੀ ਧੀ ਹੈ ਅਤੇ ਹੁਣ ਰੋਣਾ ਨਹੀਂ। ਹੱਸਦੇ ਹੋਏ ਮੇਰੇ ਬੇਟੇ ਨੂੰ ਸੰਭਾਲਣਾ। ਚਲੋ ਮੂੰਹ ਧੋ ਲਓ ਅਤੇ ਵਾਲ ਠੀਕ ਕਰ ਲਓ। ਫਿਰ ਕੁਝ ਦੇਰ ਬਾਅਦ ਸਾਰੇ ਮੂੰਹ ਦਿਖਾਈ ਦੀ ਰਸਮ ਦੇ ਲਈ ਆਉਣਗੇ। ਉਹਨਾਂ ਦਾ ਪਿਆਰ ਪਾ ਕੇ ਮੇਰਾ ਡਰ ਗਾਇਬ ਹੋ ਗਿਆ। ਮੈਂ ਪੂਰੇ ਮਨ ਨਾਲ ਖੁਦ ਨੂੰ ਉੱਥੇ ਦੀਆਂ ਰਸਮਾਂ ਲਈ ਤਿਆਰ ਕਰ ਲਿਆ। ਮੂੰਹ ਦਿਖਾਈ ਦੇ ਲਈ ਮੁਹੱਲੇ ਦੀਆਂ ਔਰਤਾਂ ਅਤੇ ਘਰ ਵਿੱਚ ਆਏ ਹੋਏ ਰਿਸ਼ਤੇਦਾਰ ਸੀ। ਸਾਰਿਆਂ ਨੇ ਮੇਰੀ ਖੂਬਸੂਰਤੀ ਦੇ ਨਾਲ ਆਏ ਹੋਏ ਸਮਾਨ ਦੀ ਖੁੱਲ੍ਹੇ ਦਿਲ ਨਾਲ ਤਾਰੀਫ਼ ਕੀਤੀ। ਮੈਂ ਆਪਣੀ ਸੱਸ ਦੇ ਵੱਲ ਦੇਖਿਆ, ਉਹਨਾਂ ਦਾ ਚਿਹਰਾ ਗਰਵ ਅਤੇ ਖੁਸ਼ੀ ਨਾਲ ਚਮਕ ਰਿਹਾ ਸੀ। ਸਾਰਿਆਂ ਨੂੰ ਸੰਤੁਸ਼ਟ ਦੇਖ ਕੇ ਮਨ ਨੂੰ ਸ਼ਾਂਤੀ ਮਿਲੀ। ਸ਼ਾਮ ਹੋਣ ਨੂੰ ਸੀ, ਮੋਹਿਤ ਘਰ ਪ੍ਰਵੇਸ਼ ਰਸਮਾਂ ਦੇ ਬਾਅਦ ਦਿਖੇ ਨਹੀਂ ਸੀ। ਮੈਨੂੰ ਇੱਕ ਸਜੇ ਸਜਾਏ ਕਮਰੇ ਵਿੱਚ ਲਿਜਾ ਕੇ ਬਿਠਾ ਦਿੱਤਾ ਗਿਆ। ਹਰ ਕੁੜੀ ਦੀ ਤਰ੍ਹਾਂ ਆਪਣੀ ਸੁਹਾਗਰਾਤ ਦੇ ਸੋਹਣੇ ਸੁਪਨੇ ਸਜਾਏ ਮੈਂ ਮੋਹਿਤ ਦਾ ਇੰਤਜ਼ਾਰ ਕਰਨ ਲੱਗੀ। ਸਾਰਾ ਦਿਨ ਦੀਆਂ ਰਸਮਾਂ ਨਾਲ ਥਕਾਵਟ ਮਹਿਸੂਸ ਹੋ ਰਹੀ ਸੀ। ਕਦੋਂ ਨੀਂਦ ਆ ਗਈ, ਪਤਾ ਹੀ ਨਹੀਂ ਲੱਗਿਆ। ਸਵੇਰੇ ਮੇਰੀ ਅੱਖ ਖੁੱਲ੍ਹੀ, ਮੋਹਿਤ ਕਮਰੇ ਵਿੱਚ ਨਹੀਂ ਸੀ। ਮੈਂ ਸੋਚ ਰਹੀ ਸੀ ਕਿ ਉਹ ਰਾਤ ਨੂੰ ਕਮਰੇ ਵਿੱਚ ਆਏ ਵੀ ਸੀ ਜਾਂ ਨਹੀਂ, ਜਾਂ ਫਿਰ ਸਵੇਰੇ ਉੱਠ ਕੇ ਚਲੇ ਗਏ ਹੋਣਗੇ। ਮੈਂ ਇੱਦਾਂ ਕਿੱਦਾਂ ਆਪਣੀ ਸੁਹਾਗਰਾਤ 'ਤੇ ਘੋੜੇ ਵੇਚ ਕੇ ਸੌਂ ਗਈ। ਖੁਦ ਨੂੰ ਕੋਸਦੇ ਹੋਏ ਤਿਆਰ ਹੋਣ ਦੇ ਲਈ ਉੱਠੀ। ਲਗਭਗ ਸਾਰੇ ਰਿਸ਼ਤੇਦਾਰ ਜਾਣ ਦੇ ਲਈ ਤਿਆਰ ਸੀ। ਮੇਰੀ ਸੱਸ ਸਾਰਿਆਂ ਨੂੰ ਵਿਦਾ ਕਰ ਰਹੀ ਸੀ। ਮੈਂ ਵੀ ਉਹਨਾਂ ਦੀ ਮਦਦ ਦੇ ਲਈ ਉਹਨਾਂ ਦੇ ਨਾਲ ਜਾ ਕੇ ਖੜ੍ਹੀ ਹੋ ਗਈ। ਪਰ ਮੇਰੀਆਂ ਨਜ਼ਰਾਂ ਮੋਹਿਤ ਨੂੰ ਲੱਭ ਰਹੀਆਂ ਸੀ, ਉਹ ਕਿਤੇ ਦਿਖਾਈ ਨਹੀਂ ਦੇ ਰਹੇ ਸੀ। ਮੇਰੀ ਸੱਸ ਨੂੰ ਸ਼ਾਇਦ ਮੇਰੀ ਮਾਨਸਿਕ ਸਥਿਤੀ ਦਾ ਅਹਿਸਾਸ ਹੋ ਗਿਆ ਸੀ। ਉਹਨਾਂ ਨੇ ਕਿਹਾ, "ਮੋਹਿਤ ਸਵੇਰ ਤੋਂ ਹੀ ਸਾਰਿਆਂ ਦੇ ਲਈ ਟੈਕਸੀ ਦਾ ਇੰਤਜ਼ਾਮ ਕਰਨ ਵਿੱਚ ਲੱਗਾ ਹੋਇਆ ਹੈ, ਤੂੰ ਪਰੇਸ਼ਾਨ ਨਾ ਹੋ।" ਮੈਂ ਸ਼ਰਮਿੰਦਾ ਹੋ ਕੇ ਇੱਧਰ-ਉੱਧਰ ਦੇਖਣ ਲੱਗੀ ਅਤੇ ਉਹ ਮੁਸਕਰਾ ਰਹੀ ਸੀ। ਸਾਰਿਆਂ ਦੇ ਜਾਣ ਤੋਂ ਬਾਅਦ ਲਗਭਗ ਇੱਕ ਘੰਟੇ ਦੇ ਬਾਅਦ ਮੋਹਿਤ ਕਮਰੇ ਵਿੱਚ ਆਏ। ਉਹਨਾਂ ਨੇ ਕਿਹਾ, "ਕੱਲ੍ਹ ਰਾਤ ਤੂੰ ਬਹੁਤ ਗੂੜ੍ਹੀ ਨੀਂਦ ਵਿੱਚ ਸੌਂ ਰਹੀ ਸੀ। ਸ਼ਾਇਦ ਤੂੰ ਇਹਨਾਂ ਚਾਰ ਦਿਨਾਂ ਵਿੱਚ ਇਹ ਫਜ਼ੂਲ ਦੀਆਂ ਰਸਮਾਂ ਵਿੱਚ ਥੱਕ ਗਈ ਸੀ।" "ਜੀ, ਕੱਲ੍ਹ ਨੀਂਦ ਆ ਗਈ ਸੀ ਮੈਨੂੰ, ਪਰ ਤੁਸੀਂ ਜਗਾ ਸਕਦੇ ਸੀ ਮੈਨੂੰ।" ਆਪਣੇ ਵੱਲੋਂ ਮੈਂ ਵੀ ਸਫ਼ਾਈ ਦਿੱਤੀ। "ਕੋਈ ਗੱਲ ਨਹੀਂ।" ਉਹਨਾਂ ਨੇ ਮੈਨੂੰ ਮੁਸਕਰਾਉਂਦੇ ਹੋਏ ਦੇਖਿਆ। ਸੱਚ ਕਹਾਂ ਤਾਂ ਜ਼ਿੰਦਗੀ ਵਿੱਚ ਪਹਿਲੀ ਵਾਰ ਮੈਨੂੰ ਇੱਦਾਂ ਦਾ ਕੁਝ ਮਹਿਸੂਸ ਹੋ ਰਿਹਾ ਸੀ, ਜਿਸ ਨੂੰ ਮੈਂ ਸਮਝ ਨਹੀਂ ਪਾ ਰਹੀ ਸੀ। ਕੁਝ ਸਮਾਂ ਇੱਦਾਂ ਹੀ ਨਵੀਂ ਨਵੇਲੀ ਦੁਲਹਨ ਅਤੇ ਉਸਦੇ ਸੁਪਨਿਆਂ ਨੂੰ ਜਿਉਂਦੀ ਹੋਈ, ਮੇਰੀ ਪਿਆਰੀ ਜਿਹੀ ਛੋਟੀ ਜਿਹੀ ਦੁਨੀਆ ਜਿਸ ਵਿੱਚ ਮੈਂ ਰਚ ਗਈ ਸੀ। ਕੁਝ ਦਿਨਾਂ ਬਾਅਦ ਮੇਰੀ ਸੱਸ ਨੇ ਕਿਹਾ, "ਆਪਣੀ ਪੈਕਿੰਗ ਕਰ ਲੈ, ਕੱਲ੍ਹ ਤੋਂ ਮੋਹਿਤ ਦੇ ਨਾਲ ਨੋਇਡਾ ਜਾਣਾ ਹੈ। ਉਸਦੀਆਂ ਛੁੱਟੀਆਂ ਖ਼ਤਮ ਹੋ ਗਈਆਂ ਹੈ, ਤਾਂ ਤੂੰ ਇੱਥੇ ਕੀ ਕਰੇਂਗੀ?" ਸੱਸ ਦਾ ਫ਼ੈਸਲਾ ਸੀ, ਮੰਨਣਾ ਤਾਂ ਸੀ ਹੀ, ਪਰ ਮੋਹਿਤ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਘਬਰਾਹਟ ਅਤੇ ਬੇਚੈਨੀ ਮਹਿਸੂਸ ਕੀਤੀ ਮੈਂ। ਪਰ ਕਿਉਂ? ਹੋ ਸਕਦਾ ਹੈ ਮੈਨੂੰ ਨਾਲ ਨਹੀਂ ਲੈ ਜਾਣਾ ਚਾਹੁੰਦੇ ਹਨ। ਕੀ ਉਸਨੂੰ ਇੱਕ ਵਾਰ ਪੁੱਛਾਂ? ਪੁੱਛਣ 'ਤੇ ਕਿਤੇ ਨਾਰਾਜ਼ ਨਾ ਹੋ ਜਾਵੇ। ਮੇਰੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਚੱਲ ਰਹੇ ਸੀ। ਅਚਾਨਕ ਇੱਦਾਂ ਦੀ ਤਬਦੀਲੀ ਦੇਖ ਕਿਸੇ ਦਾ ਵੀ ਮਨ ਸ਼ੱਕ ਵਿੱਚ ਪੈ ਜਾਵੇ ਅਤੇ ਇਹ ਮੇਰਾ ਵਹਿਮ ਵੀ ਤਾਂ ਹੋ ਸਕਦਾ ਹੈ। ਮਾਂ ਨੂੰ ਛੱਡ ਕੇ ਜਾਣ ਨਾਲ ਵੀ ਮਨ ਉਦਾਸ ਹੋ ਸਕਦਾ ਹੈ। ਮੈਂ ਵੀ ਕੀ ਕੁਝ ਵੀ ਸੋਚ ਕੇ ਬੈਠ ਜਾਂਦੀ ਹਾਂ।
ਅਸੀਂ ਇਸ ਰਾਤ ਦੀ ਟ੍ਰੇਨ ਤੋਂ ਨੋਇਡਾ ਦੇ ਲਈ ਨਿਕਲ ਗਏ। ਸਟੇਸ਼ਨ ਤੋਂ ਟੈਕਸੀ ਕਰਕੇ ਘਰ ਆ ਗਏ। ਘਰ ਤਾਂ ਬਹੁਤ ਗੰਦਾ ਹੋਵੇਗਾ। ਲਗਭਗ ਪੰਦਰਾਂ ਦਿਨਾਂ ਤੋਂ ਮੋਹਿਤ ਇੱਥੇ ਹੈ ਹੀ ਨਹੀਂ ਸੀ। ਪਤਾ ਨਹੀਂ ਕੋਈ ਮੇਡ ਵੀ ਹੈ ਕਿ ਨਹੀਂ। ਇਹੀ ਸੋਚਦੇ ਹੋਏ ਮੈਂ ਤਾਲਾ ਖੋਲ੍ਹਿਆ ਤਾਂ ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਇਹ ਕੀ, ਤੁਸੀਂ ਤਾਂ ਇੰਨੇ ਦਿਨਾਂ ਬਾਅਦ ਆਏ ਹੈ, ਫਿਰ ਵੀ ਘਰ ਇੱਦਾਂ ਸਾਫ਼, ਜਿੱਦਾਂ ਹਰ ਰੋਜ਼ ਸਫ਼ਾਈ ਹੁੰਦੀ ਹੋਵੇ। ਪਿੱਛੇ ਆਉਂਦੇ ਹੋਏ ਮੋਹਿਤ ਤੋਂ ਮੈਂ ਪੁੱਛਿਆ। ਹਾਂ, ਉਹ ਮੇਰੇ ਫਰੈਂਡ ਦੀ ਫੈਮਿਲੀ ਵੀ ਇੱਥੇ ਹੀ ਰਹਿੰਦੀ ਹੈ। ਮੈਂ ਉਹਨਾਂ ਨੂੰ ਸਫ਼ਾਈ ਦੇ ਲਈ ਕਹਿ ਦਿੱਤਾ ਸੀ। ਮੋਹਿਤ ਨੇ ਹਚਕਚਾਉਂਦੇ ਹੋਏ ਕਿਹਾ। ਇਹ ਤਾਂ ਸਹੀ ਕੀਤਾ ਤੁਸੀਂ। ਅਗਲੇ ਦਿਨ ਮੋਹਿਤ ਦੇ ਆਫ਼ਿਸ ਜਾਣ ਤੋਂ ਬਾਅਦ ਦਰਵਾਜ਼ੇ 'ਤੇ ਖਟ-ਖਟ ਦੀ ਆਵਾਜ਼ ਆਈ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਬੇਹੱਦ ਖੂਬਸੂਰਤ ਔਰਤ, ਜਿਸਦੇ ਹੱਥ ਵਿੱਚ ਚਾਬੀ ਸੀ। ਸ਼ਾਇਦ ਉਹ ਫਲੈਟ ਦਾ ਲੌਕ ਖੋਲ੍ਹਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਨੂੰ ਇੱਕੋ ਨਜ਼ਰ ਨਾਲ ਦੇਖੀ ਜਾ ਰਹੀ ਸੀ, ਜਿੱਦਾਂ ਕੋਈ ਅਜੂਬਾ ਦੇਖ ਲਿਆ ਹੋਵੇ। ਤੁਸੀਂ ਕੌਣ ਹੋ? ਆਪਣੇ ਵੱਲ ਇੱਦਾਂ ਦੇਖ ਮੈਂ ਬੜੀ ਥੋੜ੍ਹੀ ਘਬਰਾ ਗਈ ਸੀ, ਇਸ ਕਰਕੇ ਸਿੱਧਾ ਸਵਾਲ ਕੀਤਾ। ਇਹ ਫਲੈਟ ਤਾਂ ਮੋਹਿਤ ਦਾ ਹੈ, ਤੁਸੀਂ ਕੌਣ ਹੋ? ਉਸਨੇ ਮੇਰੇ ਸਵਾਲ ਦਾ ਜਵਾਬ ਸਵਾਲ ਵਿੱਚ ਦਿੱਤਾ। ਮੈਂ ਮੋਹਿਤ ਦੀ ਪਤਨੀ ਕਿਰਨ ਹਾਂ। ਕੱਲ੍ਹ ਹੀ ਅਸੀਂ ਇੱਥੇ ਆਏ ਹਾਂ। ਮੇਰਾ ਇੰਨਾ ਕਹਿਣ 'ਤੇ ਉਹ ਮੈਨੂੰ ਹੈਰਾਨ ਹੋ ਕੇ ਦੇਖਣ ਲੱਗੀ। ਫਿਰ ਉਸਨੇ ਕਿਹਾ, ਜੀ ਮਾਫ਼ ਕਰਿਓ, ਮੈਂ ਤੁਹਾਡੇ ਉੱਪਰ ਵਾਲੇ ਫਲੈਟ ਵਿੱਚ ਰਹਿੰਦੀ ਹਾਂ। ਕੱਲ੍ਹ ਬਾਹਰ ਗਈ ਸੀ, ਰਾਤ ਨੂੰ ਵਾਪਸ ਆਈ, ਇਸ ਲਈ ਪਤਾ ਨਹੀਂ ਲੱਗਿਆ ਕਿ ਮੋਹਿਤ ਵਾਪਸ ਆ ਗਏ ਹੈ। ਮੈਂ ਤਾਂ ਸਫ਼ਾਈ ਕਰਵਾਉਣ ਆਈ ਸੀ। ਉਸਨੇ ਖੁਦ 'ਤੇ ਕਾਬੂ ਰੱਖਦਿਆਂ ਕਿਹਾ। ਅੱਛਾ, ਉਹ ਤੁਸੀਂ ਹੋ। ਕੱਲ੍ਹ ਮੋਹਿਤ ਨੇ ਦੱਸਿਆ ਸੀ ਕਿ ਉਹਨਾਂ ਦੇ ਕੋਈ ਫਰੈਂਡ ਉੱਪਰ ਵਾਲੇ ਫਲੈਟ ਵਿੱਚ ਰਹਿੰਦੇ ਹੈ, ਉਹੀ ਸਾਫ਼-ਸਫ਼ਾਈ ਕਰਵਾ ਦਿੰਦੇ ਹੈ। ਉਸ ਔਰਤ ਨੇ ਦੱਸਿਆ ਕਿ ਮੇਰਾ ਨਾਮ ਨਿਸ਼ਾ, ਮੇਰੇ ਪਤੀ ਆਰਮੀ ਵਿੱਚ ਹੈ। ਉਹਨਾਂ ਦੀ ਨੌਕਰੀ ਵੀ ਇੱਥੇ ਹੈ ਜਿੱਥੇ ਪਰਿਵਾਰ ਨੂੰ ਨਹੀਂ ਰੱਖ ਸਕਦੇ। ਇਸ ਲਈ ਮੈਂ ਇਕੱਲੀ ਆਪਣੀ ਬੇਟੀ ਦੇ ਨਾਲ ਇੱਥੇ ਰਹਿੰਦੀ ਹਾਂ। ਸ਼ਾਮ ਹੋਣ ਵਾਲੀ ਸੀ। ਮੈਂ ਗੇਟ 'ਤੇ ਖੜ੍ਹੀ ਮੋਹਿਤ ਦਾ ਇੰਤਜ਼ਾਰ ਕਰ ਰਹੀ ਸੀ ਅਤੇ ਧਰਤੀ ਦੇ ਇਸ ਖੂਬਸੂਰਤ ਨਜ਼ਾਰੇ ਅਤੇ ਆਪਣੀ ਖੁਦ ਦੀ ਬਣਾਈ ਸੁਪਨਿਆਂ ਦੀ ਦੁਨੀਆ ਵਿੱਚ ਗੁਆਚੀ ਹੋਈ ਸੀ। ਫਿਰ ਉਦੋਂ ਹੀ ਮੋਹਿਤ ਦੀ ਆਵਾਜ਼ ਨੇ ਮੈਨੂੰ ਖ਼ਿਆਲਾਂ ਦੀ ਦੁਨੀਆ ਵਿੱਚੋਂ ਕੱਢਿਆ, ਇੱਥੇ ਕੀ ਕਰ ਰਹੀ ਹੈ ਕਿਰਨ? ਤੂੰ ਅਜੇ ਇਸ ਦੁਨੀ ਇਸ ਸ਼ਹਿਰ ਤੋਂ ਅਣਜਾਣ ਹੈ। ਇੱਦਾਂ ਬਾਹਰ ਨਿਕਲ ਕੇ ਨਾ ਖੜ੍ਹੀ ਹੋਇਆ ਕਰ। ਘਰ ਵਿੱਚ ਘੁੰਮਦੇ ਹੀ ਮੋਹਿਤ ਨੇ ਕਿਹਾ। ਮੈਂ ਮੋਹਿਤ ਦੇ ਲਈ ਚਾਹ ਬਣਾਈ ਅਤੇ ਉਦੋਂ ਹੀ ਮੈਂ ਨਿਸ਼ਾ ਜੀ ਦੇ ਬਾਰੇ ਵਿੱਚ ਦੱਸਿਆ। ਨਿਸ਼ਾ ਦਾ ਨਾਮ ਸੁਣ ਕੇ ਮੋਹਿਤ ਹੈਰਾਨ ਹੋਏ ਜਿਹੇ ਗਏ। ਉਹਨਾਂ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ ਸੀ। ਹਾਵ-ਭਾਵ ਅਚਾਨਕ ਬਦਲ ਗਏ। ਮੈਂ ਉਹਨਾਂ ਨੂੰ ਇੱਦਾਂ ਦੇਖ ਘਬਰਾ ਗਈ। ਫਿਰ ਮੋਹਿਤ ਖੁਦ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਲੱਗੇ। ਕੀ ਗੱਲ ਹੋਈ ਤੁਹਾਡੇ ਦੋਨਾਂ ਵਿੱਚ? ਮੋਹਿਤ ਨੇ ਪੁੱਛਿਆ। ਕੁਝ ਖਾਸ ਨਹੀਂ, ਉਹਨਾਂ ਨੂੰ ਸ਼ਾਇਦ ਸਾਡੇ ਵਿਆਹ ਦੇ ਬਾਰੇ ਵਿੱਚ ਪਤਾ ਨਹੀਂ ਸੀ, ਇਸ ਕਰਕੇ ਮੈਨੂੰ ਦੇਖ ਥੋੜ੍ਹੀ ਨਰਵਸ ਲੱਗ ਰਹੀ ਸੀ। ਇਹ ਕਹਿੰਦੇ ਹੋਏ ਮੈਂ ਡਿਨਰ ਦੀ ਤਿਆਰੀ ਵਿੱਚ ਲੱਗ ਗਈ।
ਸਮਾਂ ਗੁਜ਼ਰਦੇ ਦੇਰ ਨਹੀਂ ਲੱਗਦੀ, ਏਦਾਂ ਹੀ ਦਿਨ ਗੁਜ਼ਰਨ ਲੱਗੇ ਸੀ। ਮੋਹਿਤ ਮੇਰੇ ਵੱਲੋਂ ਨਿਸ਼ਚਿਤ ਸੀ ਅਤੇ ਮੈਂ ਉਹਨਾਂ ਦੇ ਵੱਲੋਂ। ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਸੀ। ਨਿਸ਼ਾ ਜੀ ਵੀ ਕਦੋਂ ਮੇਰੀ ਵੱਡੀ ਭੈਣ ਦੇ ਰੂਪ ਵਿੱਚ ਮੇਰੀ ਜ਼ਿੰਦਗੀ ਵਿੱਚ ਇੱਕ ਅਹਿਮ ਕਿਰਦਾਰ 'ਤੇ ਆ ਗਈ, ਪਤਾ ਹੀ ਨਹੀਂ ਲੱਗਿਆ। ਹੱਸਦੇ ਮੁਸਕਰਾਉਂਦੇ, ਖੁਸ਼ੀਆਂ ਵੰਡਦੇ ਚਾਰ ਮਹੀਨੇ ਗੁਜ਼ਰ ਗਏ ਸੀ। ਇੱਕ ਦਿਨ ਸਵੇਰ ਤੋਂ ਹੀ ਮੇਰੀ ਤਬੀਅਤ ਠੀਕ ਨਹੀਂ ਲੱਗ ਰਹੀ ਸੀ। ਮੋਹਿਤ ਅੱਜ-ਕੱਲ੍ਹ ਬੈਂਕ ਦੇ ਕੰਮ ਦੇ ਲਈ ਸ਼ਹਿਰ ਤੋਂ ਬਾਹਰ ਗਏ ਸੀ, ਇਸ ਲਈ ਖੁਦ ਹੀ ਰੂਪਾ ਦੀਦੀ ਨੂੰ ਫੋਨ ਕਰਕੇ ਉਹਨਾਂ ਦੇ ਹਸਪਤਾਲ ਚਲੀ ਗਈ। ਦੀਦੀ ਨੇ ਕੁਝ ਜ਼ਰੂਰੀ ਜਾਂਚ ਕਰਨ ਤੋਂ ਬਾਅਦ ਦੱਸਿਆ ਕਿ ਮੈਂ ਮਾਂ ਬਣਨ ਵਾਲੀ ਹਾਂ। ਖੁਸ਼ੀ ਅਤੇ ਡਰ ਦੋਵੇਂ ਭਾਵਨਾਵਾਂ ਮੇਰੇ ਅੰਦਰ ਰਲ ਗਈਆਂ ਅਤੇ ਮੈਂ ਰੋ ਪਈ। ਦੀਦੀ ਨੇ ਵੀ ਮੈਨੂੰ ਖੁਸ਼ੀ ਨਾਲ ਵਧਾਈ ਦਿੰਦੇ ਹੋਏ ਗਲ ਨਾਲ ਲਗਾ ਲਿਆ। ਦੀਦੀ ਨੇ ਮੈਨੂੰ ਕੁਝ ਖਾਸ ਸਾਵਧਾਨੀਆਂ ਰੱਖਣ ਅਤੇ ਸਮੇਂ ਸਿਰ ਦਵਾਈ ਲੈਣ ਨੂੰ ਕਿਹਾ। ਫਿਰ ਮੈਂ ਖੁਸ਼ੀ-ਖੁਸ਼ੀ ਘਰ ਦੇ ਵੱਲ ਤੁਰ ਪਈ। ਅੱਜ ਮੋਹਿਤ ਵੀ ਟੂਰ ਤੋਂ ਵਾਪਸ ਆਉਣ ਵਾਲੇ ਸੀ। ਮੈਂ ਵੀ ਉਹਨਾਂ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਸੀ। ਮੈਂ ਘਰ ਪਹੁੰਚ ਗਈ, ਪਰ ਮੋਹਿਤ ਅਜੇ ਆਏ ਨਹੀਂ ਸੀ। ਉਹਨਾਂ ਦੀ ਫਲਾਈਟ ਦੇ ਟਾਈਮ ਦੇ ਹਿਸਾਬ ਨਾਲ ਉਹਨਾਂ ਨੂੰ ਘਰ ਹੋਣਾ ਚਾਹੀਦਾ। ਫਿਰ ਮੈਂ ਨਿਸ਼ਾ ਦੇ ਫਲੈਟ ਦੇ ਵੱਲ ਤੁਰ ਪਈ। ਸੋਚਿਆ ਹੋ ਸਕਦਾ ਹੈ ਕਿ ਉਹਨਾਂ ਨਾਲ ਗੱਲ ਕਰਕੇ ਆਪਣੀ ਪਰੇਸ਼ਾਨੀ ਦਾ ਹੱਲ ਕੱਢ ਸਕਾਂ। ਦਰਵਾਜ਼ਾ ਪੂਰੀ ਤਰ੍ਹਾਂ ਨਾਲ ਬੰਦ ਨਹੀਂ ਸੀ, ਇਸ ਕਰਕੇ ਮੈਂ ਬਿਨਾਂ ਲੌਕ ਕੀਤੇ ਅੰਦਰ ਚਲੀ ਗਈ। ਵੈਸੇ ਵੀ ਹੁਣ ਮੈਂ ਉਹਨਾਂ ਨਾਲ ਇੰਨੀ ਘੁਲ-ਮਿਲ ਗਈ ਸੀ ਕਿ ਪੁੱਛਣ ਦੀ ਜ਼ਰੂਰਤ ਨਹੀਂ ਸੀ। ਫਿਰ ਉਦੋਂ ਹੀ ਮੈਨੂੰ ਨਿਸ਼ਾ ਦੇ ਉੱਚੀ-ਉੱਚੀ ਰੌਲਾ ਪਾਉਣ ਦੀ ਆਵਾਜ਼ ਆਈ। ਕਿਸੇ ਨਾਲ ਬਹੁਤ ਬੁਰੀ ਤਰ੍ਹਾਂ ਨਾਲ ਨਾਰਾਜ਼ ਸੀ। ਮੈਨੂੰ ਲੱਗਿਆ ਸ਼ਾਇਦ ਮੈਂ ਗਲਤ ਟਾਈਮ 'ਤੇ ਆ ਗਈ ਹਾਂ, ਇਸ ਲਈ ਚੁੱਪਚਾਪ ਜਾਣ ਹੀ ਵਾਲੀ ਸੀ ਕਿ ਮੋਹਿਤ ਦੀ ਆਵਾਜ਼ ਸੁਣ ਕੇ ਮੇਰੇ ਕਦਮ ਉੱਥੇ ਹੀ ਰੁਕ ਗਏ। ਮੋਹਿਤ ਨਿਸ਼ਾ ਨੂੰ ਸ਼ਾਂਤ ਹੋਣ ਦੇ ਲਈ ਕਹਿ ਰਹੇ ਸੀ। ਮੈਨੂੰ ਆਪਣੇ ਕੰਨਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਅਤੇ ਮੈਂ ਵਿਸ਼ਵਾਸ ਕਰਨਾ ਵੀ ਨਹੀਂ ਚਾਹੁੰਦੀ ਸੀ। ਫਿਰ ਵੀ ਆਪਣਾ ਸ਼ੱਕ ਦੂਰ ਕਰਨ ਦੇ ਲਈ ਦਰਵਾਜ਼ੇ ਵਿੱਚੋਂ ਝਾਕ ਕੇ ਦੇਖਿਆ। ਸਾਹਮਣੇ ਮੋਹਿਤ ਅਤੇ ਨਿਸ਼ਾ ਬੈਠੇ ਸੀ। ਮੋਹਿਤ ਦੇ ਮੋਢੇ 'ਤੇ ਸਿਰ ਰੱਖ ਕੇ ਨਿਸ਼ਾ ਰੋ ਰਹੀ ਸੀ। ਮੋਹਿਤ, ਆਖਿਰ ਕਦੋਂ ਤੱਕ ਮੈਨੂੰ ਏਦਾਂ ਦੀ ਜ਼ਿੰਦਗੀ ਜਿਊਣੀ ਹੋਵੇਗੀ? ਮੈਂ ਤੇਰੇ ਲਈ ਆਪਣੇ ਪਤੀ ਦੀ ਨਾ ਹੋ ਸਕੀ। ਕਦੀ ਸੋਚਿਆ ਹੈ ਸਾਡੇ ਰਿਸ਼ਤੇ ਦੇ ਬਾਰੇ ਵਿੱਚ? ਮੇਰੇ ਪਤੀ ਨੂੰ ਪਤਾ ਲੱਗ ਗਿਆ ਤੇ ਸਭ ਤੋਂ ਵੱਡਾ ਸੱਚ, ਸਾਡੀ ਬੇਟੀ ਜੋ ਮੇਰੇ ਪਤੀ ਨੂੰ ਲੱਗਦਾ ਹੈ ਉਸਦੀ ਬੇਟੀ ਹੈ, ਇਹ ਸੱਚ ਉਸਨੂੰ ਪਤਾ ਲੱਗ ਗਿਆ ਤਾਂ ਉਹ ਨਾ ਮੈਨੂੰ ਛੱਡੇਗਾ ਨਾ ਤੈਨੂੰ। ਮੋਹਿਤ ਨੇ ਕਿਹਾ, ਤੂੰ ਪਰੇਸ਼ਾਨ ਨਾ ਹੋ, ਏਦਾਂ ਦਾ ਕੁਝ ਨਹੀਂ ਹੋਵੇਗਾ ਜਿੱਦਾਂ ਤੂੰ ਸੋਚ ਰਹੀ ਹੈ। ਕਿਰਨ ਨੂੰ ਬਹੁਤ ਜਲਦੀ ਮਾਂ ਦੇ ਕੋਲ ਛੱਡ ਜਾਵਾਂਗੇ, ਫਿਰ ਅਸੀਂ ਪਹਿਲਾਂ ਦੀ ਤਰ੍ਹਾਂ ਰਹਾਂਗੇ। ਉਹਨਾਂ ਦੋਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਤਾਂ ਦਿਮਾਗ ਸੁੰਨ ਹੋ ਗਿਆ।
ਹੈਰਾਨ ਹੋ ਕੇ ਆਪਣੇ ਨਾਲ ਹੋਈ ਇਸ ਧੋਖੇ ਦੀ ਦਾਸਤਾਨ ਨੂੰ ਖੁਦ ਆਪਣੀਆਂ ਅੱਖਾਂ ਨਾਲ ਦੇਖ ਰਹੀ ਸੀ। ਮੈਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੈਂ ਉੱਥੇ ਹੀ ਡਿੱਗ ਕੇ ਬੇਹੋਸ਼ ਹੋ ਗਈ। ਜਦੋਂ ਅੱਖ ਖੁੱਲ੍ਹੀ ਤਾਂ ਸਾਹਮਣੇ ਰੂਪਾ ਦੀਦੀ ਅਤੇ ਆਰਮੀ ਯੂਨੀਫਾਰਮ ਵਿੱਚ ਇੱਕ ਫੌਜੀ ਨੂੰ ਦੇਖਿਆ। ਦੀਦੀ ਨੂੰ ਦੇਖ ਕੇ ਮੈਂ ਖੁਦ ਨੂੰ ਰੋਕ ਨਾ ਸਕੀ ਅਤੇ ਰੋਣ ਲੱਗੀ। ਮੈਂ ਮੈਂ ਦੁੱਖ ਅਤੇ ਗੁੱਸੇ ਵਿੱਚ ਰੋਂਦੇ ਹੋਏ ਸਾਰੀ ਗੱਲ ਦੀਦੀ ਨੂੰ ਦੱਸ ਦਿੱਤੀ। ਇਹ ਵੀ ਨਹੀਂ ਸੋਚਿਆ ਕਿ ਸਾਹਮਣੇ ਜੋ ਫੌਜੀ ਖੜ੍ਹਾ ਹੈ, ਉਹ ਨਿਸ਼ਾ ਦਾ ਪਤੀ ਹੈ। ਮੇਰੀ ਗੱਲ ਸੁਣ ਕੇ ਉਹਨਾਂ ਨੇ ਪਹਿਲਾਂ ਤਾਂ ਮੇਰੀਆਂ ਗੱਲਾਂ 'ਤੇ ਵਿਸ਼ਵਾਸ ਨਹੀਂ ਕੀਤਾ ਸੀ। ਪਰ ਪੂਰੀ ਗੱਲ ਸੁਣਨ ਤੋਂ ਬਾਅਦ ਉਹਨਾਂ ਦਾ ਮਨ ਵੀ ਨਿਸ਼ਾ ਦੇ ਪ੍ਰਤੀ ਨਫ਼ਰਤ ਨਾਲ ਭਰ ਗਿਆ। ਮੇਰੀ ਵੀ ਨਫ਼ਰਤ ਵੱਧਦੀ ਜਾ ਰਹੀ ਸੀ ਉਹਨਾਂ ਦੋਨਾਂ ਦੇ ਪ੍ਰਤੀ। ਫਿਰ ਉਦੋਂ ਹੀ ਦਰਵਾਜ਼ੇ 'ਤੇ ਖੜ੍ਹੀ ਨਿਸ਼ਾ ਨੂੰ ਦੇਖਿਆ। ਮੋਹਿਤ ਅਤੇ ਨਿਸ਼ਾ ਦਾ ਸੱਚ ਸਾਰਿਆਂ ਦੇ ਸਾਹਮਣੇ ਸੀ। ਬਾਵਜੂਦ ਇਸ ਦੇ ਨਿਸ਼ਾ ਆਪਣੇ ਪਤੀ ਨੂੰ ਸਫਾਈ ਦੇਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਜਦੋਂ ਉਸ ਦੇ ਫੌਜੀ ਪਤੀ ਨੇ ਡੀ ਐਨ ਏ ਟੈਸਟ ਦੀ ਧਮਕੀ ਦਿੱਤੀ ਤਾਂ ਉਸ ਨੇ ਰੋਂਦੇ-ਰੋਂਦੇ ਸਭ ਕੁਝ ਕਬੂਲ ਕਰ ਲਿਆ। ਮੋਹਿਤ ਬਿਲਕੁਲ ਚੁੱਪ ਖੜ੍ਹੇ ਸੀ। ਉਹਨਾਂ ਦੇ ਚਿਹਰੇ ਦਾ ਰੰਗ ਉੱਡਿਆ ਹੋਇਆ ਸੀ, ਮੂੰਹੋਂ ਆਵਾਜ਼ ਨਹੀਂ ਨਿਕਲ ਰਹੀ ਸੀ। ਮੈਂ ਮੋਹਿਤ ਨੂੰ ਕਹਿਣਾ ਤਾਂ ਬਹੁਤ ਕੁਝ ਚਾਹੁੰਦੀ ਸੀ, ਪਰ ਜਿਸ ਦੀਆਂ ਅੱਖਾਂ ਤੇ ਵਿਚਾਰਾਂ ਵਿੱਚ ਸ਼ਰਮ ਨਹੀਂ, ਉਸ ਨਾਲ ਕੁਝ ਵੀ ਕਹਿਣ ਸੁਣਨ ਵਿੱਚ ਕੀ ਫਾਇਦਾ। ਇਹਨਾਂ ਦੋਨਾਂ ਨੇ ਇੱਕ ਪਲ ਵਿੱਚ ਮੇਰੀ ਜ਼ਿੰਦਗੀ ਬਦਲ ਦਿੱਤੀ। ਕਿੱਥੇ ਮੈਂ ਆਪਣੀਆਂ ਖੁਸ਼ੀਆਂ ਵੰਡਾਉਣ ਚੱਲੀ ਸੀ ਅਤੇ ਹੁਣ ਇਹਨਾਂ ਦੇ ਲਈ ਇੱਕ ਧੋਖੇ ਤੋਂ ਟੁੱਟੀ ਹੋਈ ਹਸਪਤਾਲ ਦੇ ਬੈੱਡ 'ਤੇ ਪਈ ਹਾਂ। ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ, ਕਿੱਧਰ ਜਾਵਾਂ। ਦੀਦੀ ਨੇ ਮੇਰੀ ਸੱਸ ਨੂੰ ਅਤੇ ਮੇਰੇ ਪੇਕੇ ਘਰ ਵਾਲਿਆਂ ਨੂੰ ਫੋਨ ਕਰਕੇ ਉਹਨਾਂ ਨੂੰ ਵੀ ਬੁਲਾ ਲਿਆ। ਮੇਰੇ ਮੰਮੀ-ਪਾਪਾ ਮੇਰੀ ਹਾਲਤ ਦੇਖ ਕੇ ਟੁੱਟ ਜਿਹੇ ਗਏ। ਇਕੱਲੇ ਵਿੱਚ ਦੋਨੋਂ ਰੋਂਦੇ, ਪਰ ਮੇਰੇ ਸਾਹਮਣੇ ਹਿੰਮਤ ਅਤੇ ਸਮਝਦਾਰੀ ਦੀਆਂ ਗੱਲਾਂ ਕਰਦੇ। ਰੂਪਾ ਦੀਦੀ ਮੈਨੂੰ ਅਤੇ ਮੇਰੇ ਮੰਮੀ-ਪਾਪਾ ਨੂੰ ਆਪਣੇ ਘਰ ਲੈ ਗਈ। ਮੰਮੀ-ਪਾਪਾ ਨੂੰ ਮੇਰੀ ਪ੍ਰੈਗਨੈਂਸੀ ਦੇ ਬਾਰੇ ਵਿੱਚ ਪਤਾ ਸੀ। ਉਹ ਸਮਾਜ ਅਤੇ ਪਰਿਵਾਰ ਦੇ ਲਈ ਮੈਨੂੰ ਸਮਝੌਤੇ ਦੇ ਲਈ ਰਾਜ਼ੀ ਕਰਨ ਲੱਗੇ ਸੀ। ਉਹਨਾਂ ਦਾ ਸੋਚਣਾ ਸੀ, ਇਕੱਲੇ ਇਸ ਤਰ੍ਹਾਂ ਪੁਰਸ਼ਵਾਦੀ ਸਮਾਜ ਵਿੱਚ ਕਿੱਦਾਂ ਮੈਂ ਇੱਕ ਬੱਚੇ ਨੂੰ ਪਾਲ ਸਕਦੀ ਹਾਂ, ਇਸ ਕਰਕੇ ਮੈਂ ਮੋਹਿਤ ਨੂੰ ਮਾਫ਼ ਕਰ ਦੇਵਾਂ। ਮੈਂ ਚੁੱਪਚਾਪ ਕਰਕੇ ਇਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ ਅਤੇ ਸੋਚਦੀ ਰਹਿੰਦੀ ਕਿ ਕੀ ਅਸੀਂ ਔਰਤਾਂ ਇੰਨੀਆਂ ਕਮਜ਼ੋਰ ਹਾਂ ਕਿ ਇਕੱਲੇ ਬੱਚੇ ਨਹੀਂ ਪਾਲ ਸਕਦੀਆਂ, ਇਕੱਲੀਆਂ ਰਹਿ ਨਹੀਂ ਸਕਦੀਆਂ? ਕਿਉਂ ਹਰ ਪਲ ਸਾਨੂੰ ਜੀਣ ਦੇ ਲਈ ਆਦਮੀ ਦਾ ਸਹਾਰਾ ਚਾਹੀਦਾ? ਆਪਣੀ ਪਤਨੀ, ਮਾਂ ਨੂੰ ਧੋਖਾ ਦੇਣ ਵਾਲੇ ਆਦਮੀ ਨੂੰ ਕੀ ਕਹੋਗੇ? ਜਦੋਂ ਉਹ ਇੱਕ ਸਾਥ ਦੋ ਔਰਤਾਂ ਨਾਲ ਸੰਬੰਧ ਰੱਖੇ ਤਾਂ ਉਸ ਨੂੰ ਕੀ ਨਾਮ ਦੇਵੋਗੇ? ਸਮਝੌਤਾ ਸਿਰਫ ਔਰਤ ਕਰੇ ਅਤੇ ਆਦਮੀ ਆਪਣੇ ਵੱਡੇ ਤੋਂ ਵੱਡੇ ਗੁਨਾਹਾਂ ਨੂੰ ਲੁਕੋ ਕੇ ਸਮਾਜ ਵਿੱਚ ਸਿਰ ਉਠਾ ਕੇ ਚੱਲੇ, ਮੈਨੂੰ ਇਹ ਸਵੀਕਾਰ ਨਹੀਂ ਸੀ। ਪਰ ਰੂਪਾ ਦੀਦੀ ਦੇ ਇਲਾਵਾ ਕੋਈ ਮੇਰੀ ਇਸ ਗੱਲ ਨੂੰ ਸਮਝ ਨਹੀਂ ਸਮਝ ਰਿਹਾ ਸੀ। ਅਗਲੇ ਦਿਨ ਸਵੇਰੇ-ਸਵੇਰੇ ਮੋਹਿਤ ਆਏ। ਮੇਰੀ ਪ੍ਰੈਗਨੈਂਸੀ ਦੀ ਖ਼ਬਰ ਉਹਨਾਂ ਨੂੰ ਲੱਗ ਗਈ ਸੀ। ਬੱਚੇ ਦਾ ਕਹਿ ਕੇ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਆਪਣੇ ਫੈਸਲੇ 'ਤੇ ਅੜੀ ਰਹੀ। ਇੱਦਾਂ ਦੇ ਇਨਸਾਨ ਦੇ ਨਾਲ ਮੈਂ ਇੱਕ ਪਲ ਵੀ ਨਹੀਂ ਰਹਿ ਸਕਦੀ, ਜਿਸ ਦੀ ਇੱਕ ਰਖੇਲ ਅਤੇ ਉਸਦੀ ਇੱਕ ਬੇਟੀ ਹੋਵੇ। ਜ਼ਿੰਦਗੀ 'ਚ ਕਦੀ-ਕਦੀ ਇੱਦਾਂ ਦੇ ਉਤਾਰ-ਚੜ੍ਹਾਅ ਵੀ ਆਉਂਦੇ ਹੈ, ਜਦੋਂ ਸਾਨੂੰ ਦਿਲ ਤੋਂ ਨਹੀਂ ਦਿਮਾਗ ਤੋਂ ਫੈਸਲਾ ਲੈਣਾ ਪੈਂਦਾ ਹੈ। ਅੱਜ ਮੈਂ ਵੀ ਉਸੇ ਮੋੜ 'ਤੇ ਖੜ੍ਹੀ ਹਾਂ। ਮੈਂ ਤਲਾਕ ਦੇ ਲਈ ਕੇਸ ਦਰਜ ਕਰਵਾਇਆ। ਤਲਾਕ ਦੀ ਲੰਬੀ ਪ੍ਰਕਿਰਿਆ ਦੇ ਵਿੱਚ ਕਿਤੇ ਮੈਂ ਹਿੰਮਤ ਨਾ ਹਾਰ ਜਾਵਾਂ, ਇਹ ਸੋਚ ਕੇ ਮੇਰੀ ਸੱਸ ਨੇ ਯੂਨੀਵਰਸਿਟੀ ਵਿੱਚ ਮੇਰੀ ਐਡਮਿਸ਼ਨ ਕਰਵਾ ਦਿੱਤੀ। ਮੈਂ ਆਪਣਾ ਪੂਰਾ ਧਿਆਨ ਹੁਣ ਪੜ੍ਹਾਈ ਵਿੱਚ ਲਗਾ ਦਿੱਤਾ। ਮੇਰੀ ਸੱਸ ਆਪਣੇ ਬੇਟੇ ਨੂੰ ਛੱਡ ਮੇਰੇ ਕੋਲ ਆ ਗਈ। ਮੇਰਾ ਹੌਸਲਾ ਵਧਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਮੋਹਿਤ ਨੂੰ ਆਪਣੀ ਜ਼ਮੀਨ ਜਾਇਦਾਦ ਤੋਂ ਬੇਦਖ਼ਲ ਕਰ ਦਿੱਤਾ ਅਤੇ ਸਭ ਕੁਝ ਮੇਰੇ ਅਤੇ ਮੇਰੇ ਹੋਣ ਵਾਲੇ ਬੱਚੇ ਦੇ ਨਾਮ ਕਰ ਦਿੱਤਾ। ਸਮਾਜ ਅਤੇ ਪਰਿਵਾਰ ਦੇ ਖਿਲਾਫ਼ ਜਾ ਕੇ ਮੇਰੀ ਸੱਸ ਨੇ ਜੋ ਮੇਰੇ ਲਈ ਕੀਤਾ, ਉਸ ਦੇ ਅੱਗੇ ਅਸੀਂ ਵੀ ਝੁਕ ਗਏ ਸੀ। ਦਿਨ, ਮਹੀਨੇ ਗੁਜ਼ਰ ਗਏ। ਡਾਕਟਰ ਨੇ ਡਿਲੀਵਰੀ ਦੇ ਲਈ ਅਗਲੇ ਮਹੀਨੇ ਦੀ ਤਰੀਕ ਦਿੱਤੀ। ਆਖਿਰ ਉਹ ਦਿਨ ਵੀ ਆ ਗਿਆ। ਮੇਰਾ ਤੇ ਮੋਹਿਤ ਦਾ ਹੁਣ ਰਿਸ਼ਤਾ ਖ਼ਤਮ ਹੋ ਗਿਆ ਸੀ। ਕੁਝ ਦਿਨਾਂ ਬਾਅਦ ਹੀ ਮੈਂ ਇੱਕ ਬੇਟੇ ਨੂੰ ਜਨਮ ਦਿੱਤਾ। ਦਾਦੀ ਪੂਰਾ ਦਿਨ ਆਪਣੇ ਪੋਤੇ ਦੀ ਦੇਖਭਾਲ ਵਿੱਚ ਹੀ ਗੁਜ਼ਾਰ ਦਿੰਦੀ। ਨਾਨਾ-ਨਾਨੀ ਵੀ ਆ ਗਏ। ਤਿੰਨੋਂ ਉਸਦੀ ਮੁਸਕਰਾਹਟ ਦੇਖ ਕੇ ਆਪਣੇ ਸਾਰੇ ਦੁੱਖ ਭੁੱਲ ਜਾਂਦੇ। ਮੈਂ ਨਿਸ਼ਚਿੰਤ ਹੋ ਕੇ ਆਪਣੀ ਪੜ੍ਹਾਈ ਵਿੱਚ ਲੱਗ ਗਈ। ਇਸ ਤਰ੍ਹਾਂ ਮਾਂ ਜੀ ਅਤੇ ਮਾਂ-ਪਾਪਾ ਦੀ ਦੇਖ-ਰੇਖ ਵਿੱਚ ਮੈਂ ਬੀ ਐਡ ਕਰ ਲਈ ਅਤੇ ਟੀਚਰ ਟ੍ਰੇਨਿੰਗ ਦੀ ਵੀ ਡਿਗਰੀ ਲੈ ਲਈ। ਤਿੰਨ ਸਾਲ ਕਦੋਂ ਗੁਜ਼ਰ ਗਏ, ਪਤਾ ਹੀ ਨਹੀਂ ਲੱਗਿਆ। ਜਲਦੀ ਹੀ ਮੈਨੂੰ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਦੀ ਨੌਕਰੀ ਵੀ ਮਿਲ ਗਈ। ਹੌਲੀ-ਹੌਲੀ ਮੇਰੀ ਗੱਡੀ ਪਟੜੀ 'ਤੇ ਆ ਰਹੀ ਸੀ। ਕੁਝ ਦਿਨਾਂ ਬਾਅਦ ਮੇਰੀ ਸੱਸ ਦੀ ਤਬੀਅਤ ਖ਼ਰਾਬ ਹੋ ਗਈ ਅਤੇ ਉਹ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ। ਮੋਹਿਤ ਆਪਣੀ ਮਾਂ ਦੀ ਅੰਤਿਮ ਯਾਤਰਾ ਵਿੱਚ ਸ਼ਾਮਿਲ ਹੋਣ ਲਈ ਆਏ। ਅੰਤਿਮ ਯਾਤਰਾ ਤੋਂ ਬਾਅਦ ਜਦੋਂ ਮੋਹਿਤ ਨੇ ਮੇਰੇ ਸਾਹਮਣੇ ਆਇਆ ਤਾਂ ਅੱਜ ਮੈਂ ਸਾਲਾਂ ਤੋਂ ਦੱਬੀ ਹੋਈ ਸਾਰੀ ਭੜਾਸ ਕੱਢ ਦੇਣਾ ਚਾਹੁੰਦੀ ਸੀ, ਪਰ ਮੋਹਿਤ ਦਾ ਰੋਣਾ ਦੇਖ ਕੇ ਰੁਕ ਗਈ ਸੀ। ਮੈਂ ਬਾਹਰ ਜਾਣ ਲੱਗੀ, ਉਦੋਂ ਹੀ ਪਿੱਛੋਂ ਮੋਹਿਤ ਦੀ ਆਵਾਜ਼ ਆਈ, "ਕਿਰਨ, ਮੇਰਾ ਬੇਟਾ।" ਮੈਂ ਕਿਹਾ, "ਮੋਹਿਤ, ਤੁਹਾਡਾ ਕੋਈ ਬੇਟਾ ਨਹੀਂ ਹੈ।" ਜਿਸਨੂੰ ਹੁਣ ਮੇਰਾ ਬੇਟਾ ਕਿਹਾ, "ਕੀ ਉਸਦਾ ਨਾਮ ਪਤਾ ਹੈ ਤੈਨੂੰ? ਤੇਰੀ ਇੱਕ ਬੇਟੀ ਹੈ ਜੋ ਮੈਨੂੰ ਪਤਾ ਹੈ। ਬਸ ਉਸਨੂੰ ਅਤੇ ਆਪਣੀ ਪਤਨੀ ਨੂੰ ਦੇਖੋ। ਅੱਜ ਤੋਂ ਬਾਅਦ ਮੈਨੂੰ ਫੋਨ ਕਰਕੇ ਜਾਂ ਮਿਲਣ ਦੀ ਕੋਸ਼ਿਸ਼ ਵੀ ਨਾ ਕਰਨਾ।" ਮੋਹਿਤ ਵਾਪਸ ਨਿਸ਼ਾ ਦੇ ਕੋਲ ਚਲਾ ਗਿਆ, ਕਿਉਂਕਿ ਨਿਸ਼ਾ ਨੂੰ ਵੀ ਉਸਦੇ ਫੌਜੀ ਪਤੀ ਨੇ ਤਲਾਕ ਦੇ ਦਿੱਤਾ ਸੀ। ਅੱਜ ਮੇਰਾ ਮਨ ਸਾਫ਼ ਹੋ ਗਿਆ, ਜਿੱਦਾਂ ਯਾਦਾਂ ਦੀ ਕੜਵਾਹਟ ਨੇ ਮੇਰੇ ਮਨ ਚੋਂ ਕੱਢ ਕੇ ਮੇਰੇ ਮਨ ਦੀ ਸ਼ੁੱਧੀ ਕਰ ਦਿੱਤੀ। ਹੁਣ ਮੇਰਾ ਬੇਟਾ ਪੱਚੀ ਸਾਲ ਦਾ ਹੋ ਗਿਆ ਹੈ। ਉਸ ਨੂੰ ਪੁਲਿਸ ਅਫ਼ਸਰ ਦੀ ਨੌਕਰੀ ਮਿਲ ਗਈ ਹੈ। ਆਪਣੇ ਮਾਂ-ਪਾਪਾ ਦੇ ਨਾਲ ਆਪਣੀ ਬਹੂ ਦੇ ਆਉਣ ਦਾ ਰਾਹ ਦੇਖ ਰਹੀ ਹਾਂ, ਕਿਉਂਕਿ ਮੈਂ ਆਪਣੇ ਬੇਟੇ ਦਾ ਰਿਸ਼ਤਾ ਵੀ ਪੱਕਾ ਕਰ ਦਿੱਤਾ ਹੈ। ਤਾਂ ਅੱਜ ਦੀ ਕਹਾਣੀ ਵਿੱਚ ਬਸ ਇੰਨਾ ਹੀ।